ਆ ਮੋਦੀ ਦੀ ਆ ਪੂੰਛ ਬਦਨ ਦੀ ਵੱਢ ਸਾਲੇ ਦੀ।
ਅੱਛਾ, ਮੋਦੀ ਵੀ ਹੈਗਾ ਹੈ।
ਹੁੱਕ ਨਾਲ ਹੁੱਕ ਨਾਲ ਜੋੜੀ ਸੀ ਪੂੰਛ ਮੋਦੀ ਦੀ, ਟੁੱਟ ਗਈ ਸੀ।
ਭਾਜੀ, ਮੋਰਚਾ ਜਿਹੜਾ ਚੱਲ ਰਿਹਾ, ਅੱਜ ਦੀ ਜਿਹੜੀ ਅਖਬਾਰ ਹੈ, ਮੀਡੀਆ ਜਿਹੜਾ ਦੇ ਰਿਹਾ, ਮੀਡੀਆ ਨੇ ਕਿਹਾ ਵੀ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਵੀ ਉੱਥੋਂ ਟਰਾਲੀਆਂ ਜਿਹੜੀਆਂ ਜਾ ਚੁੱਕੀਆਂ, ਬਸ ਥੋੜ੍ਹੇ ਜਿਹੇ ਬੰਦੇ ਰਹਿ ਗਏ ਆ। ਤੇ ਅਸੀਂ ਜਦੋਂ ਦੇਖਦੇ ਆ, ਉਹ ਅੱਜ ਨਾਲੋਂ ਕਹਿੰਦੇ ਅੱਗੇ ਨਾਲੋਂ ਵੀ ਵੱਧ ਜਿਹੜਾ ਰਸ਼ ਹੈ। ਮਤਲਬ ਸਰਕਾਰ ਜਿਹੜੀ ਮੀਡੀਆ, ਬਕਾਊ ਮੀਡੀਆ ਇੱਥੇ ਵੀ ਘੁੰਮਦਾ ਹੈ, ਮੋਦੀ ਮੀਡੀਆ ਕਹਿੰਦਾ, ਕੋਈ ਗੋਦੀ ਮੀਡੀਆ ਕਹਿੰਦਾ। ਉਹਦੇ ਅੱਜ ਦਾ ਅੰਦੋਲਨ ਹੈ ਜਿਹੜਾ, ਤੁਸੀਂ ਦੱਸੋ ਵੀ ਅੱਗੇ ਨਾਲੋਂ ਵਧਿਆ ਜਾਂ ਘਟਿਆ ਹੈ?
ਵਧਿਆ ਹੋਇਆ ਜੀ, ਮੋਦੀ ਨੂੰ ਦੱਸੋ ਜਾ ਕੇ
ਭਾਜੀ ਵਧਿਆ ਹੋਇਆ, ਵਧਿਆ ਹੋਇਆ ਮੋਰਚਾ ਕਦੇ ਵੀ ਨਹੀਂ, ਕਿਉਂਕਿ ਮੋਰਚਾ ਇੱਕ ਜਗ੍ਹਾ ਤੇ ਨਹੀਂ ਲੱਗਿਆ ਹੋਇਆ।
ਵੀ ਦੋ ਕਿਲੋਮੀਟਰ ਤੱਕ ਟਰਾਲੀਆਂ ਖੜੀਆਂ।
ਮੋਰਚੇ ਜਿਹੜੇ ਹਸਪੀਟਲਾਂ ਦੇ ਵਿੱਚ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਨੇ, ਉੱਥੇ ਵੀ ਅੰਦੋਲਨ ਲੱਗਿਆ ਹੋਇਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਚੌਂਕ ਚੌਰਾਹੇ ਦੇ ਵਿੱਚ ਪੰਜਾਬ ਦੇ ਵਿੱਚ ਵੀ ਦੇਖੋਗੇ ਜਾਂ ਇੱਥੇ ਦੇਖੋਗੇ, ਹਰ ਇੱਕ ਜਗ੍ਹਾ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਨੇ, ਵੰਡੇ ਹੋਏ ਨੇ। ਜਿੱਦਣ ਵੀ ਕਾਲ ਹੁੰਦੀ ਹੈ ਇੱਥੇ ਜਾਣ ਦੀ, ਟਰਾਲੀਆਂ ਦੇ ਵਿੱਚ ਇਕੱਠ ਦੁੱਗਣੇ ਤੋਂ ਵੀ ਚੌਗਣਾ ਹੋ ਜਾਂਦਾ। ਇਹ ਨਾਲੇ ਸੰਘਰਸ਼ ਨੇ ਭਾਜੀ, ਇਹਦੇ ਵਿੱਚ ਨਾ ਮਤਲਬ ਇਹਦੇ 'ਚ ਇਹਨਾਂ ਨੂੰ ਐਦਾਂ ਲੱਗਦਾ ਹੈਗਾ ਵੀ ਇਹ ਡਾਊਨ ਹੋ ਜਾਊਗਾ, ਕਰ ਜੂਗਾ। ਪਿਛਲੀ ਵਾਰ ਵੀ ਐਦਾਂ ਹੀ ਅਫਵਾਹਾਂ ਉੱਡਦੀਆਂ ਸੀ ਵੀ ਇਹਨੇ ਮਤਲਬ ਹਟ ਜਾਣਾ ਜਾਂ ਇਹਨਾਂ ਨੇ ਇੱਥੇ ਤੋਂ ਮਤਲਬ ਖੌਫ ਆ ਜਾਣਾ ਇਹਨਾਂ ਨੂੰ ਵੀ ਇਹ ਇੱਥੋਂ ਲੰਘ ਜਾਣਗੇ। ਇਹ ਮਤਲਬ ਇਹਨੂੰ ਤਾਂ ਮਤਲਬ ਰੋਜ਼ ਦੀ ਰੋਜ਼ ਚਾਰ ਪੰਜ ਇੱਥੇ ਦੇ ਪਹਿਲਾਂ ਕੁਝ ਹੈਗਾ ਸੀਗਾ, ਜਿੱਦਾਂ ਮਤਲਬ ਸ਼ੁਰੂ ਦੇ ਵਿੱਚ ਆਪਾਂ ਨੂੰ ਲੱਗਦਾ ਸੀ ਉਦੋਂ ਭੀੜ ਜ਼ਿਆਦਾ ਸੀ। ਹੁਣ ਬਾਰੀਆਂ ਬੰਨ੍ਹ ਲਈਆਂ ਵੀ ਪੰਜ ਜਣਿਆਂ ਨੇ ਅੱਜ ਆਣਾ, ਹਫ਼ਤੇ ਹਫ਼ਤੇ ਦੀਆਂ ਬਾਰੀਆਂ ਬੰਨ੍ਹ ਲਈਆਂ, ਹਫ਼ਤੇ ਬਾਅਦ ਬਾਰੀਆਂ ਚੇਂਜ ਹੋ ਜਾਂਦੀਆਂ ਨੇ ਤੇ ਦੂਜੇ ਬੰਦੇ ਆ ਜਾਂਦੇ ਨੇ, ਆਪਣੇ ਬੰਦੇ ਵਾਪਸ ਚਲੇ ਜਾਂਦੇ ਆ।
ਹੂੰ ਜਿਸ ਤਰ੍ਹਾਂ ਹੁਣ ਕਹਿ ਰਹੇ ਆ ਵੀ ਇਹਦੇ ਕੁਵੈਤ ਦੇ ਵਿੱਚ ਮੀਟਿੰਗ ਹੋ ਰਹੀ ਹੈ ਇਹਨਾਂ ਦੀ, ਡਬਲਯੂ ਐਚ ਓ ਦੀ, ਉਹਦੇ ਬਾਰੇ ਸਾਰੇ ਕਿਸਾਨਾਂ ਨੂੰ ਹੈਗੀ ਹੈ ਨੌਲੇਜ ਵੀ ਕਿਆ ਉਹ ਮੀਟਿੰਗ ਦਾ ਉਹਦਾ ਮੁੱਖ ਏਜੰਡਾ ਜਿਹੜਾ ਇਹ ਜਿਹੜੇ ਪੂੰਜੀਪਤੀ ਲੋਕ ਆ ਉਹਦੀ ਅਗਵਾਈ ਅਮਰੀਕਾ ਕਰ ਰਿਹਾ ਤੇ ਉਹ ਇੱਕ ਸੌ ਪੰਤਾਲੀ ਛਿਆਲੀ ਦੇਸ਼ ਜਿਹੜੇ ਉੱਥੇ ਇਕੱਠੇ ਹੋ ਰਹੇ ਆ, ਉਹਦੇ ਵਿੱਚ ਸਾਡੇ ਅੰਬਾਨੀ ਅਡਾਨੀ ਵੀ ਜਾ ਰਹੇ ਆ। ਉਹਨਾਂ ਦਾ ਮੇਨ ਏਜੰਡਾ ਕੀ ਇਹ ਹੁਣ ਲ- ਲ- ਇਹਨਾਂ ਦੇ ਵੱਸ ਤੋਂ ਬਾਹਰ ਹੋ ਗਿਆ, ਕਿਉਂਕਿ ਕਿਸਾਨੀ ਅੰਦੋਲਨ ਪੂਰੇ ਵਿਸ਼ਵ ਦੇ ਵਿੱਚ ਚੱਲ ਰਿਹਾ ਵੀ ਕਿਸ ਤਰ੍ਹਾਂ ਕਿਸਾਨਾਂ ਨੂੰ ਕੰਟਰੋਲ ਕੀਤਾ ਜਾਵੇ ਤੇ ਕਿਸ ਤਰ੍ਹਾਂ ਕਿਸਾਨਾਂ ਦਾ ਘਾਣ ਕੀਤਾ ਜਾਵੇ, ਉੱਥੇ ਇਹਨਾਂ ਨੇ ਪਾਲਿਸੀਆਂ ਬਣਾਉਣੀਆਂ। ਉਹਦੇ ਬਾਰੇ ਕੁਝ ਹੈ ਕਿਸਾਨਾਂ ਨੂੰ ਜਾਣਕਾਰੀ?
ਭਾਜੀ ਦੇਖੋ, ਹਰ ਇੱਕ ਦੇਸ਼ ਦਾ ਹਨਾ ਆਪਣਾ ਸਿਸਟਮ ਆ, ਤੇ ਪਰ ਜਿਹੜਾ ਕਿਸਾਨੀ ਆ, ਕਿਸਾਨੀ ਹਰ ਦੇਸ਼ ਦੇ ਵਿੱਚ ਜਿੱਥੇ ਪ੍ਰੋਟੈਸਟ ਚੱਲ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਉੱਥੇ ਦੀਆਂ ਸਰਕਾਰਾਂ 'ਚ ਆਪਣੀਆਂ ਸਰਕਾਰਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਅੰਤਰ ਹੈਗਾ, ਉਹਨਾਂ ਨੂੰ ਪ੍ਰੋਟੈਸਟ ਕਰਨ ਦਾ ਪੂਰਾ ਅਧਿਕਾਰ ਹੈਗਾ। ਉੱਥੇ ਦੇ ਜਿਹੜੇ ਜਿਹੜੇ ਮਤਲਬ ਉੱਥੇ ਦਾ ਪੁਲਿਸ ਪ੍ਰਸ਼ਾਸਨ ਹੈਗਾ ਜਾਂ ਉੱਥੇ ਦਾ, ਤੇ ਉਹਨਾਂ ਨੇ ਕੀ ਕੀਤਾ ਸੀਗਾ, ਤੁਸੀਂ ਵੀਡੀਓ ਦੇ ਵਿੱਚ ਵੀ ਮਤਲਬ ਆਪਾਂ ਨੇ ਸਾਰਿਆਂ ਨੇ ਦੇਖਿਆ, ਉਹਨਾਂ ਨੇ ਜਿਹੜੇ ਆਪਣੇ ਹਥਿਆਰ ਸੀਗੇ ਉਹ ਕਿਸਾਨਾਂ ਅੱਗੇ ਸਰੈਂਡਰ ਮਤਲਬ ਰੱਖਤਾ ਸੀਗਾ ਵੀ ਅਸੀਂ ਮਤਲਬ ਆਪਣੇ ਕਿਸਾਨਾਂ ਦੇ ਉੱਤੇ ਹਥਿਆਰ ਦਾ ਪ੍ਰਯੋਗ ਮਤਲਬ ਵੀ ਮ ਚਲਾ ਨਹੀਂ ਸਕਦੇ। ਇੱਕ ਸਾਡੇ ਪੰਜਾਬ ਦੇ ਐਸੇ ਆ, ਇੱਕ ਸਾਡੀ ਦਿੱਲੀ ਆ। ਦਿੱਲੀ ਹੈਗੀ ਕੀ ਆ? ਇਹ ਮਤਲਬ ਦੁਕਾਨ ਆ ਭਾਜੀ ਇੱਕ ਦਿੱਲੀ, ਜਿਹਦੇ ਤੋਂ ਆਪਣੇ ਕਿਸਾਨ, ਆਪਣੇ ਸਾਰੇ ਲੋਕ ਸੌਦਾ ਲੈਣ ਜਾਂਦੇ ਆ।
ਹੂੰ
ਆਪਾਂ ਵੀ ਦਿੱਲੀ ਕੀ ਕਰਨ ਜਾ ਰਹੇ ਸੀ? ਆਪਣਾ ਸੌਦਾ ਲੈਣ ਜਾ ਰਹੇ ਸੀ। ਉੱਥੇ ਦੇ ਰੇਟ ਸੀਗੇ ਜਿਹੜੇ ਰੇਟ ਤੈਅ ਕਰਨ ਜਾ ਰਹੇ ਸੀਗੇ।
ਵੀ ਜਿਹੜੇ ਹਰ ਇੱਕ ਚੀਜ਼ ਦਾ ਰੇਟ ਤੈਅ ਆ, ਇੱਕ ਸਿਰਫ ਫਸਲਾਂ ਦੇ ਰੇਟ ਤੈਅ ਨਹੀਂ ਹੈਗੇ। ਸਿਰਫ ਆਹੀ ਮੰਗਾਂ ਸੀ, ਕੋਈ ਦੇਸ਼ ਨਹੀਂ ਅਲੱਗ ਮੰਗ ਰਹੇ ਸੀਗੇ, ਕੁਛ ਨਹੀਂ ਅਲੱਗ ਮੰਗ ਰਹੇ ਸੀ। ਇਹ ਤਾਂ ਆਪ ਹੀ ਬਣਾਈ ਜਾਂਦੇ ਆ ਜੀ, ਇਹ ਖਾਲਿਸਤਾਨੀ ਬੈਠੇ ਆ, ਉਰੇ ਖੜਕੂ ਵਾਲੇ ਬੈਠੇ ਆ, ਫਲਾਣਾ ਬੈਠੇ ਆ, ਕੁਛ ਨਹੀਂ ਬੈਠੇ। ਸਾਰੇ ਲੋਕ ਇੱਥੇ ਲੰਗਰ ਛਕ ਕੇ ਜਿੰਨੇ ਜਾ ਰਹੇ ਹੈਗੇ ਆ, ਸਾਰਿਆਂ ਤੋਂ ਕਿਸੇ ਤੋਂ ਆਇਡੈਂਟੀ ਕਾਰਡ ਨਹੀਂ ਪੁੱਛਿਆ ਜਾਂਦਾ, ਕਿਸੇ ਦਾ ਆਧਾਰ ਕਾਰਡ ਨਹੀਂ ਚੈੱਕ ਕਰਿਆ ਜਾਂਦਾ। ਜਿਹੜੇ ਲੋਕਲ ਲੋਕ ਨੇ, ਬੱਚੇ ਨੇ, ਉਰੇ ਤੋਂ ਖਾ ਕੇ ਜਾ ਰਹੇ ਨੇ, ਜੋ ਕਿਸਾਨ ਖਾ ਰਹੇ ਨੇ ਉਹੀ ਮਤਲਬ ਲੋਕ ਇੱਥੇ ਤੋਂ ਲੈ ਕੇ ਜਾ ਰਹੇ ਆ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਭਾਜੀ। ਬਾਕੀ ਜਿਹੜਾ ਸਿਸਟਮ ਚੱਲ ਰਿਹਾ ਦੇਖੀ ਜਾਊਗੀ ਹੁਣ ਅੱਗੇ, ਹਫਤਾ ਚੱਲਦਾ, ਦੋ ਹਫਤੇ ਚੱਲਦਾ, ਸਾਲ ਚੱਲਦਾ, ਕਿਉਂਕਿ ਅੱਗੇ ਇਲੈਕਸ਼ਨਾਂ ਵੀ ਆ ਗਈਆਂ ਹੈਗੀਆਂ ਨੇ।
ਨਹੀਂ, ਕਿਸਾਨਾਂ ਨੇ ਤਾਂ ਬਾਰਡਰ ਬੰਦ ਕਰੇ ਨਹੀਂ, ਸਰਕਾਰ ਨੇ ਕਰੇ ਆ। ਮਨੁੱਖੀ ਅਧਿਕਾਰ ਜਿਹੜਾ ਸਾਡਾ ਹੈ, ਜਦੋਂ ਕੋਈ ਬੜਾ ਸਰਕਾਰਾਂ ਦੇ ਖਿਲਾਫ ਕੋਈ ਬੰਦਾ ਕਰਦਾ, ਫਿਰ ਮਨੁੱਖੀ ਅਧਿਕਾਰ ਨਿਕਲ ਕੇ ਆ ਜਾਂਦੇ ਆ, ਉਹ ਸਿਸਟਮ ਆ ਜਾਂਦਾ ਇਹਨਾਂ ਦਾ ਨਿਕਲ ਕੇ ਜਿਹੜਾ ਸਰਕਾਰਾਂ ਦੇ ਅੰਡਰ ਕੰਮ ਕਰਦਾ। ਤੇ ਹੁਣ ਜਿਹੜੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਸਰਕਾਰਾਂ ਨੇ ਕਰਿਆ, ਹੁਣ ਉਹ ਮਨੁੱਖੀ ਅਧਿਕਾਰਾਂ ਵਾਲੇ ਹਿਊਮਨ ਰਾਈਟ ਕਿੱਥੇ ਆ? ਉਹ ਇਦਾਂ ਦੇ ਮਸਲਿਆਂ 'ਚ ਨਹੀਂ ਕਿਤੇ ਦਿਖਦੇ, ਕਿਉਂਕਿ ਉਹ ਬਿੱਲੀ ਉਦੋਂ ਹੀ ਥੈਲੇ ਤੋਂ ਬਾਹਰ ਆਉਂਦੀ ਜਦੋਂ ਸਰਕਾਰਾਂ ਕਹਿੰਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀਰੇ, ਮੈਂ ਨਾ ਇੱਥੇ ਦੇਖ ਰਿਹਾ ਸੀ ਕਿ ਨਾ ਇੱਥੇ ਮੋਟਰਸਾਈਕਲ ਵਾਲਾ ਬਾਈ ਆਇਆ, ਪਿੱਛੇ ਤੋਂ ਆਇਆ, ਕੋਈ ਹਰਿਆਣੇ ਦਾ ਸੀਗਾ ਉਹ। ਉਹ ਇੱਥੇ ਤੱਕ ਪਹੁੰਚ ਗਿਆ ਅੱਗੇ, ਜਿੱਥੇ ਤੱਕ ਆਪਣੇ ਧਰਨੇ ਅਹ, ਕਿਸਾਨੀ ਅੰਦੋਲਨ ਚੱਲ ਰਿਹਾ, ਇੱਥੇ ਤੱਕ ਪਹੁੰਚ ਗਿਆ। ਇੱਥੇ ਆ ਕੇ ਕਹਿੰਦਾ ਜੀ ਮੈਂ ਅੱਗੇ ਜਾਣਾ, ਮੇਰੀ ਲੱਤ ਨਹੀਂ ਦੁਖਦੀ ਦੁਖਦੀ ਆ, ਪਤਾ ਨਹੀਂ ਕੀ ਸੀਗਾ, ਮੋਟਰਸਾਈਕਲ ਤੇ ਸੀਗਾ ਉਹ।
ਹੂੰ
ਤਾਂ ਉਹਨੂੰ ਮੈਂ ਇਹੀ ਮੈਂ ਉਹਨੂੰ ਕਹਿ ਰਿਹਾ ਸੀ, ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਦੇਖੋ ਕਿਸਾਨਾਂ ਨੇ ਰੋਡ ਨਹੀਂ ਕੋਈ ਬੰਦ ਕੀਤਾ ਹੋਇਆ।
ਹੂੰ
ਕਿਸਾਨਾਂ ਦੀ ਤਾਂ ਉਹ ਹੱਦ ਪਾਰ ਕਰ ਗਿਆ ਸੀ ਬੰਦਾ ਅੱਗੇ ਮੋਟਰਸਾਈਕਲ ਤੇ, ਹਨਾ।
ਹੂੰ
ਮੈਂ ਵੀ ਹੁਣ ਆਇਆ ਸਵੇਰੇ, ਮੇਰੀ ਗੱਡੀ ਇੱਥੇ ਤੱਕ ਪਹੁੰਚ ਗਿਆ, ਉਰੇ ਬਿਲਕੁਲ ਨਾਲ ਖੜੀ ਹੈ ਇੱਥੇ, ਹਨਾ।
ਹੂੰ ਹੂੰ
ਤਾਂ ਰੋਡ ਹੀ ਬੰਦ ਸਰਕਾਰਾਂ ਨੇ ਕੀਤਾ ਹੋਇਆ,
ਮਤਲਬ ਉਹ ਕਰਦੀਆਂ ਸਰਕਾਰਾਂ, ਪਰ ਬਲੇਮ ਕਿਸਾਨਾਂ ਦੇ ਲਾਉਂਦੀ ਨਾ।
ਬਲੇਮ ਕਿਸਾਨਾਂ ਤੇ ਕਰਦੀਆਂ।
ਮਤਲਬ ਇਹ ਹੁਣ ਸਾਡੇ ਲੋਕਾਂ ਨੂੰ ਅਵੇਅਰ ਹੋਣਾ ਪੈਣਾ।
ਕਿਸਾਨ ਤੇਰਾਂ ਨੂੰ ਆਇਆ, ਅੱਠ ਤਰੀਕ ਦੇ ਰੋਡ ਬੰਦ ਨੇ,
ਕਿਸਾਨ ਰੋਡ ਅੱਠ ਤਰੀਕ ਦੇ ਬੰਦ ਨੇ, ਕਿਸਾਨ ਤੇਰਾਂ ਨੂੰ ਆਇਆ। ਅੱਜ ਵੀ ਕੋਈ ਵੀ ਆਉਂਦਾ ਤਾਂ ਉਹਦੀ ਗੱਡੀ ਇੱਥੇ ਸਿਰੇ ਤੱਕ ਆਊਗੀ, ਮੋਟਰਸਾਈਕਲ ਤੇ ਆ ਜਾਓ, ਗੱਡੀ ਤੇ ਆ ਜਾਓ ਤੁਸੀਂ, ਤੁਹਾਡਾ ਸਾਧਨ ਸਿਰੇ ਆਊਗਾ ਬਿਲਕੁਲ, ਹਨਾ। ਜਿੱਥੇ ਤੱਕ ਹੱਦ ਲਾਸਟ ਹੈ, ਉਹ ਤੋਂ ਅੱਗੇ ਤੁਸੀਂ ਜਾ ਕੇ ਦਿਖਾ ਦਿਓ, ਅਹ, ਦੋ ਡਿੰਗਾ ਹੀ ਪੱਟ ਕੇ ਦਿਖਾ ਦਿਓ ਜੇ ਤੁਸੀਂ ਚਲੇ ਜਾਵੋ।
ਮਤਲਬ ਕੁੱਲ ਮਿਲਾ ਕੇ ਇਹ ਆ ਵੀ ਹਿੰਦੁਸਤਾਨ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਨਹੀਂ ਹੈ, ਇੱਕ ਤਰ੍ਹਾਂ ਦਾ ਮਤਲਬ ਧੱਕੇ ਨਾਲ ਚੱਲ ਰਿਹਾ, ਜਿਹਦੇ ਹੱਥ ਮਤਲਬ ਕੋਈ ਕ੍ਰਿਮੀਨਲ ਆ ਜਾਂਦਾ।
ਕੁਛ ਨਹੀਂ ਗਾ ਜੀ ਇੱਥੇ ਨਾ ਧੱਕਾ ਹੋਇਆ।
ਇਹ ਸਾਡੇ ਲੋਕਾਂ ਦੀ ਵੀ ਗਲਤੀ ਹੈ, ਕੋਈ ਕ੍ਰਿਮੀਨਲ ਆ ਗਿਆ, ਕੋਈ ਕਮੇਡੀਅਨ ਆ ਗਿਆ, ਅਸੀਂ ਵੋਟਾਂ ਪਾ ਕੇ ਧੜਾ ਧੜ ਚੜਾ ਦਿੰਦੇ ਆ।
ਬਿਲ- ਬਿਲਕੁਲ ਸੋਚ ਸੋਚ ਇੱਕ ਬਹੁਤ ਵੱਡੀ ਚੀਜ਼ ਹੈ
ਬਾਅਦ 'ਚ ਉਹਨਾਂ ਨੂੰ ਮਤਲਬ ਜਾਣਕਾਰੀ ਨਹੀਂ ਦੇਸ਼ ਚਲਾਉਣ ਦੀ, ਕਿਸੇ ਨੂੰ ਸਟੇਟ ਚਲਾਉਣ ਦੀ ਜਾਣਕਾਰੀ ਨਹੀਂ ਹੈ। ਕੋਈ ਕਲਾਕਾਰ ਹੈ, ਉਹਨੂੰ ਪਤਾ ਹੀ ਨਹੀਂ ਉਹਨਾਂ ਗਾਣੇ ਗਾਣੇ ਹੈ। ਪਰ ਅਸੀਂ ਇਹ ਸਾਡੀਆਂ ਵੀ ਗਲਤੀਆਂ ਹੈ, ਕਿਉਂਕਿ ਅਸੀਂ ਸੋਚ
ਵੀਰੇ। ਸੋਚ ਹੈ ਜਿਹੜੀ ਬੰਦੇ ਦੀ ਨਾ, ਇੱਕ ਸੋਚ ਬਹੁਤ ਵੱਡੀ ਚੀਜ਼ ਹੈ, ਸੋਚ ਹੋਣੀ ਚਾਹੀਦੀ ਹੈ ਬੰਦੇ ਕੋਲ। ਹੁਣ ਆਪਾਂ ਸਾਰੇ ਅੰਦੋਲਨ ਦੇ ਉੱਤੇ ਬੈਠੇ ਹਾਂ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਦੂਜੇ ਹਰਿਆਣੇ ਦਾ ਬੰਦਾ ਆਪਣੇ ਪੰਜਾਬ ਦੇ ਵਿੱਚ ਐਂਟਰੀ ਬਿਨਾਂ ਪਰਮਿਸ਼ਨ ਤੋਂ ਕਰ ਨਹੀਂ ਸਕਦਾ, ਸਰਕਾਰ ਦੇ ਬਿਨਾਂ ਪਰਮਿਸ਼ਨ ਤੋਂ।
ਹੂੰ
ਇੱਥੇ ਆਪਣੇ ਹਮਲੇ ਵੀ ਹੋ ਰਹੇ ਨੇ, ਡਰੋਨ ਇੱਧਰ ਆਉਂਦੇ ਨੇ ਤਾਂ ਉਹ ਹਮਲੇ ਵੀ ਕਰਦੇ ਨੇ।
ਪੱਕੀਆਂ ਗੋਲੀਆਂ ਮਿਲੀ ਜਾ ਰਹੀਆਂ।
ਉਹ ਮੁੰਡਾ ਮਾਰਿਆ ਜਿਹੜਾ, ਉਹ ਕਿੱਥੇ ਆ ਕੇ ਮਾਰਿਆ? ਉਹ ਪੰਜਾਬ 'ਚ ਐਂਟਰ ਹੋ ਕੇ ਮਾਰਿਆ।
ਦੇਖੋ, ਜੇ ਕਾਨੂੰਨ ਵਿਵਸਥਾ ਸਾਡੀ ਮਾੜੀ ਹੈ ਤਾਂ ਹੀ ਹੈ ਨਾ, ਸਾਡੀ ਪੰਜਾਬ ਸਰਕਾਰ ਕਿੱਥੇ ਇਸ ਮਸਲੇ ਤੇ?
ਬਿਲਕੁਲ, ਇਹ ਇਹਦੇ ਚੀਜ਼ ਤੇ ਤਾਂ ਧਿਆਨ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ।
ਦੇਣਾ ਚਾਹੀਦਾ ਨਾ।
ਹਾਂ,
ਹੁਣ ਇਹ ਜਿਹੜਾ ਇਹਨਾਂ ਨੇ ਬੰਦ ਕਰਿਆ, ਉਹ ਵੀ ਆਪਣੀ ਸਾਡੀ ਪੰਜਾਬ ਦੇ ਹੱਦ ਦੇ ਵਿੱਚ ਬੈਠੇ ਆ ਉਹ।
ਹੱਦ 'ਚ ਬੈਠੇ ਨੇ ਉਹ, ਹਾਂ ਬਿਲਕੁਲ, ਹਮਲੇ ਹੱਦ ਜਾ ਕੇ ਹੁੰਦੇ ਨੇ।
ਉਹ ਉਹਨਾਂ ਉਹ ਉਹਨਾਂ ਦਾ ਮਤਲਬ ਹੀ ਨਹੀਂ ਹੈ ਉੱਥੇ ਬੈਠਣੇ ਦਾ, ਆਪਣੀ ਆਪਣੀ ਹੱਦ ਤੇ ਜਾਣ ਉਹ। ਜੇਕਰ ਅਸੀਂ ਉਹਨਾਂ ਦੀ ਹੱਦ 'ਤੇ ਜਾਂਦੇ ਫਿਰ ਉਹ ਹਮਲਾ ਕਰ ਸਕਦੇ ਆ, ਪਰ ਉਹ ਹਮਲੇ ਕਰ ਰਹੇ ਤਾਂ ਸਾਡੀ ਸਰਕਾਰ ਸੁੱਤੀ ਪਈ ਹੈ।
ਹਾਂ, ਫਿਰ ਕੁਝ ਵੀ ਕਰ ਸਕਦੇ ਨੇ। ਉਹ ਇੱਧਰ ਐਂਟਰ ਹੋ ਕੇ ਕਰਦੇ ਨੇ, ਹੱਦ ਦਾ ਹੱਦ ਛੱਡੋ, ਹੱਦ ਪਾਰ ਕਰਕੇ ਅੰਦਰ ਆ ਜਾਂਦੇ ਨੇ ਇੱਕ ਕਿਲੋਮੀਟਰ।
ਆ ਕਹਿੰਦੇ ਫਿਰ ਉਹ ਉੱਥੇ ਸਾਡੀ ਸਰਕਾਰ ਦਾ ਕੀ ਰੋਲ ਹੈ?
ਜਿਹੜੇ ਉੱਧਰ ਆਪਣੇ ਦੂਜੇ ਬਾਰਡਰ ਦੇ ਟਰੈਕਟਰ ਭੰਨੇ ਨੇ, ਟਰੈਕਟਰ ਭੰਨੇ ਆ, ਗੱਡੀਆਂ ਭੰਨੀਆਂ ਨੇ, ਹਮਲੇ ਕੀਤੇ ਨੇ।
ਹਾਂਜੀ,
ਤੁਸੀਂ ਕਮਾਲ ਦੀ ਗੱਲ ਇਹ ਹੈ ਵੀ ਅੰਦਰ ਐਂਟਰ ਹੋ ਕੇ ਭੰਨੇ ਨੇ ਲੋਕਾਂ ਦੇ ਟਰੈਕਟਰ ਭੰਨੇ ਗਏ ਹਨਾ।
ਨਹੀਂ, ਉਹ ਉਹ ਤੁਹਾਡੀ ਗੱਲ ਮੈਂ ਸਹਿਮਤ ਹਾਂ। ਹੁਣ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਟੀਵੀ ਤੇ ਬੈਠਿਆ ਬੋਲੀ ਜਾਂਦਾ ਤੇ ਅਸੀਂ ਇਹ ਕਰਦਾ ਇਹ ਕਰ, ਮਤਲਬ ਗੱਪਾਂ ਦੇ ਗੱਪਾਂ ਲਪੇਟੀ ਜਾ ਰਿਹਾ, ਕਿਉਂਕਿ ਉਹਨਾਂ ਨੇ ਜਿਹੜਾ ਚੈਨਲ ਹੈ ਮੀਡੀਆ ਖਰੀਦਿਆ ਹੋਇਆ, ਉਹ ਆਪਣੀ ਗੱਲ ਲੋਕਾਂ ਤੱਕ ਪਹੁੰਚਾਈ ਜਾ ਰਿਹਾ ਤੇ ਕਿਸਾਨਾਂ ਦੀ ਗੱਲ ਜਿਹੜੀ ਪੁੱਜਦੀ ਨਹੀਂ ਹੈ।
ਕੋਈ ਸਵਾਲ ਨਹੀਂ। ਹਾਂਜੀ, ਗੱਲ ਗੱਲ ਪਤਾ ਕੀ ਹੈ ਜੀ, ਭਗਵੰਤ ਮਾਨ ਸਾਹਿਬ ਹੀ ਕਹਿੰਦੇ ਨੇ, ਦੇਖੋ ਆਪਾਂ ਕੰਮ ਇਹ ਅਜਿਹਾ ਕਰੋ ਵੀ ਆਪਾਂ ਨੂੰ ਉਹ ਚੀਜ਼ ਦੀ ਐਡ ਨਾ ਕਰਨੀ ਪਵੇ। ਟੀਵੀ ਦੇ ਉੱਤੇ ਬਹਿ ਕੇ ਦੱਸਣ ਦੇ ਨਾਲੋਂ ਜੇ ਐਕਸ਼ਨ ਲੈਣ ਤਾਂ ਆਪੇ ਮੇਰੇ ਵਰਗੇ ਤੁਹਾਡੇ ਵਰਗੇ ਸੌ ਆਉਂਦੇ ਨੇ।
ਨਹੀਂ, ਪਹਿ- ਪਹਿਲਾਂ ਪਹਿ ਨਹੀਂ, ਇਹ ਗੱਲਾਂ ਇਹ ਗੱਲਾਂ ਵੋਟਾਂ ਤੋਂ ਪਹਿਲੇ ਸੀ, ਵੋਟਾਂ ਲੈਣੀਆਂ ਸੀ ਨਾ।
ਹਾਂ, ਇਹ ਗੱਲਾਂ ਇਹ ਗੱਲਾਂ ਦੇਖੋ ਦੱਸਣ ਵਾਲੇ ਤਾਂ ਪੂਰੀ ਦੁਨੀਆ ਬੈਠੀ ਹੈ ਨਾ, ਤੁਸੀਂ ਕੰਮ ਕਰੋ, ਦੱਸਣ ਨੂੰ ਤਾਂ ਅਸੀਂ ਬੈਠੇ ਆ, ਅਸੀਂ ਦੱਸਾਂਗੇ ਲੋਕਾਂ ਨੂੰ ਵੀ ਇਹ ਕੀਤਾ।
ਹੁਣ ਹੂੰ। ਨਹੀਂ, ਇਹ ਵੋਟਾਂ ਤੋਂ ਪਹਿਲਾਂ ਇਹੀ ਕਹਿੰਦਾ ਸੀ ਨਾ ਵੀ ਕੰਮ ਕਰੋ, ਤੁਹਾਡਾ ਕੰਮ ਆਪੇ ਬੋਲੂਗਾ, ਪਰ ਉਹ ਪਰ ਉਹ ਹੁਣ ਇਹ ਦੂਜੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਘਾਣ ਕਰਤਾ ਇਹਨੇ, ਨੁਕਸਾਨ ਕਰਤਾ ਸਾਡੇ ਉਹਦਾ।
ਹਾਂ, ਉਹੀ ਚੀਜ਼ ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ।
ਵੀਰ ਜੀ, ਉਹ ਸਾਹਮਣੇ ਨਾ ਇਹਨਾਂ ਨੇ ਰੋਡ ਰੋਕਿਆ ਹਰਿਆਣਾ ਸਰਕਾਰ ਨੇ ਆ।